ਸੰਗਰ ਰਿਟਾਇਰ ਜੇਬੀ ਬੀਲਬੋਰਡ ਸਮੱਸਿਆ ਪਾਣੀ ਗਲਜੂ ਵਿੱਚ ਖੜੇ ਜਾਂਦਾ ਕੋਈ ਨਿਕਾਸ ਨਹੀਂ ਗਾੜੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਕਮੇਟੀ ਵੱਲੋਂ ਉਹਨਾਂ ਨੂੰ ਵਾਰ-ਵਾਰ ਰਿਕੁਐਸਟ ਬਹੁਤ ਵਾਰੀ ਕੀਤੀ ਆ ਵੀ ਮਿਲਿਆ ਮੈਂ ਪਰ ਉਹਨਾਂ ਦੇ ਟਾਲ ਟੋਲ ਦੀ ਨੀਤੀ ਆ ਕਰਾਂਦਾਂਗੇ ਕਰਦਾਂਗੇ ਬਸ ਇਹੋ ਕਹੇ ਕੇ ਤੇ ਤੋੜ ਦਿੰਦੇ ਆ ਤੇ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਤੇ ਕੋਈ ਬੰਦਾ ਨਹੀਂ ਆਉਂਦਾ ਕੋਈ ਨਿਕਾਸ ਨਹੀਂ ਹੈਗਾ ਇਹ ਜਿਸ ਕਰਕੇ ਇਹ ਪਾਣੀ ਜਿਹੜਾ ਵਾ ਇਹ ਬਰਸਾਤ ਜਦੋਂ ਹੁੰਦੀ ਹੈ ਘਰਾਂ ਤੱਕ ਆ ਜਾਂਦਾ ਬੈਕ ਆ ਜਾਂਦਾ ਤੇ ਵਿਹੜਿਆਂ ਵਿੱਚ ਸਾਡੇ ਘਰਾਂ ਦੇ ਵਿੱਚ ਪਿਆਦਾ ਤਾਂ ਇਹ ਹੈ ਜੀ ਕਿ ਸੜਕ ਉੱਚੀ ਆ ਗੱਡੀਆਂ ਨਾਲੋਂ ਤੇ ਗਲੀ ਦਾ ਉਹਦਾ ਸੜਕ ਦਾ ਪਾਣੀ ਵੀ ਤੇ ਨਾਲੇ ਵਿੱਚ ਪੈਂਦਾ ਤੇ ਨਾਲਾ ਜਿਹੜਾ ਉਹ ਸਬਾਈ ਦਾ ਨਿਕਾਸ ਕੋਈ ਨਹੀਂ ਤੇ ਨਾਸੋ ਫਾਈ ਦਾ ਕੋਈ ਨਿਕਾਸ ਐ ਇਹਦੇ ਕਰਕੇ ਉਹ ਜਿਹੜਾ ਗਲੀ ਦੇ ਬੈਕਪ ਪਾਣੀ ਆਉਂਦਾ ਨਾਲੇ ਇਹਦੇ ਵਿੱਚ ਵੀ ਜਾਂਦਾ ਤੇ ਘਰਾਂ ਤੱਕ ਆ ਜਾਂਦਾ ਤੇ ਸਾਨੂੰ ਉਤੋਂ ਲੰਘਣਾ ਬੜਾ ਮੁਸ਼ਕਲ ਆ ਪੈਦਲ ਜਾਣਾ ਵੀ ਮੁਸ਼ਕਲ ਆ ਵੀਹੀਕਲ ਤੇ ਕੋ ਵਾਸੇ ਰਿਆ ਬਹੁਤ ਮੁਸ਼ਕਲ ਆ ਇੱਕ ਬੱਚਾ ਵੀ ਦੇਖਿਆ ਇੱਥੇ ਉਹ ਸਕੂਲ ਫੇ ਕਿੱਦਾਂ ਜਾਂਦਾ ਜੇ ਨਹੀਂ ਪਰ ਉਹ ਸਕੂਲ ਨੂੰ ਉਹਦਣੇ ਸਾਨੂੰ ਮਜਬੂਰ ਹੋ ਗਏ ਉਹਨੂੰ ਭੇਜਣਾ ਨਹੀਂ ਪੈਂਦਾ ਛੁੱਟੀ ਕਰਾਉਣੀ ਪੈਂਦੀ ਆ ਉਹ ਪਿਛੋਂ ਵੀ ਖੜਾ ਹੀ ਰਹਿੰਦਾ ਹੈ ਇਹ ਅੱਗੋਂ ਪਿਛੋਂ ਵੀ ਪਾਣੀ ਜਿਹੜਾ ਇਹਦੇ ਤਕਰੀਬਨ ਬਾਸ਼ ਨਾ ਵੀ ਹੋਵੇ ਮੰਦੋ ਉਹ ਵੀ بارش ਤੋਂ ਉਹਦੇ ਬਾਹਰ ਵੀ ਪਾਣੀ ਖੜਾ ਜਾਂਦਾ तकरीबन ਤੁਸੀਂ ਦੇਖ ਲਿਆ ਪਾਣੀ ਅੱਜ ਵੀ ਖੜਾ ਬਦਬੂ ਆ ਰਹੀ ਆ ਕੋਈ ਸਸਾਪੀ ਵੀ ਆਉਂਦੇ ਨੇ ਡੱਡੂ ਵੀ ਆਉਂਦੇ ਆ ਫਿਰ ਤਿਲਕਣ ਬਹੁਤ ਜਿਆਦਾ ਗਾਰ ਭਈ ਗੱਡੀ ਦੇ ਵਿੱਚ ਜਿਹਦੇ ਕਹਿੰਦੇ ਨੰਗਣਾ ਬੜੀ ਪੈਦਲ ਨੰਗਣਾ ਬੜੀ ਮੁਸ਼ਕਲ ਆ ਦੋ ਸਾਲ ਤੋਂ ਪਹਿਲਾਂ ਦੇ ਦੋ ਸਾਲ तकरीबन ਹੋ ਗਿਆ ਪਹਿਲਾ ਮੜਾ ਮੋਟਰ ਨਿਕਾਸ ਕਰਦੇ ਹੀ ਹੂੰ ਦੰਦਾ ਹੀ ਉਹ ਪੈਪ ਮੰਦ ਹੋ ਗਏ ਸੂਏ ਤੇ ਪਾਣੀ ਸੁੱਟਿਆ ਆਈ ਨਵ ਮੋਟਰ ਚੱਲਦੀ ਸੀ ਔਰ ਮੋਟਰ ਵੀ ਬੰਦ ਆ ਤੇ ਪੈਪ ਵੀ ਬੰਦ ਆ ਕੋਈ ਨਿਕਾਸ ਨਹੀਂ ਹੈਗਾ ਤੇ ਸਫਾਈ ਹੁੰਦੀ ਆ ਨਾਲੇ ਦੀ ਨਾ ਕੋਈ ਨਾਲਿਆਂ ਨੇ ਨਿਕਾਸ ਹੈ ਕੋਈ ਸਫਾਈ ਨਹੀਂ ਹੋ ਰਹੀ ਸਾਡੀ ਗਲੀ ਦੇ ਵਿੱਚ ਜਿਆਦਾ ਪਰਾਉਣਾ ਮੈਂ ਕਿ ਸਾਡੀ ਗਲੀ ਥੋੜੀ ਨੀਵੀ ਆ ਇਹਦੇ ਕਰਕੇ ਮਤ ਪਾਣੀ ਖੜਾ ਹੀ ਜਾਂਦਾ ਤੇ ਕਿਉਂ ਸ਼ਿਕਾਇਤ ਨਹੀਂ ਕੀਤੀ ਕਿਸੇ ਦੀ ਕਿੰਨੀ ਵਾਰੀ ਕਿਤੇ ਕਿਤੇ ਮੈਂ ਤੇ ਕਿਹੜੇ ਜਿਹਨਾਂ ਤੋਂ ਵਾਰੀ ਪਤਾ ਨਹੀਂ ਕਿੰਨੀ ਵਾਰੀ ਪਰਸਨਲਟੀ ਪ੍ਰਧਾਨ ਜੀ ਨੂੰ ਮਿਲਿਆ ਕਮੇਟੀ ਕਾਰ ਵੀ ਗਿਆ ਲੇਖ ਕੇ ਵੀ ਦਿੱਤਾ ਸਮਝੋ ਆ ਕੌਂਸਲਰ ਨੂੰ ਮਿਲੇ ਉਹਨੂੰ ਮਿਲੇ ਉਹਦੇ ਉਹਨੂੰ ਗੱਲ ਨਹੀਂ ਸਾਡੀ ਕੁਝ ਸੁਣੀ ਕੀ ਕਹਿੰਦੇ ਬਸ ਉਹ ਕਹਿੰਦੇ ਜੀ ਕੋਈ ਨਹੀਂ ਕਰਾਉਣਾ ਕਿ ਰਹਾ ਤਾਂ ਕਿ ਪਾਸੇ ਹੋਈ ਕਰਾਉਂਦਾ ਕੋਈ ਨਹੀਂ ਆ ਹੁਣ ਅਸੀਂ ਰੱਖ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਉਹਨਾਂ ਜਾ ਕੇ ਬੇਨਤੀ ਕਰਾਂਗਾ ਡਿਪਟੀ ਕਮਿਸ਼ਨਰ ਕੇ ਦਫ਼ਤਰ ਨੂੰ ਕਿ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਸਾਡਾ ਖਾਲ ਕਰਾਇਆ ਜਾਏ ਮੇਰਾ ਨਾਮ ਰਾਜਿੰਦਰ ਕੌਰ ਮੈਂ ਟੀਚਰ ਜਿਹੜੀ ਆਪਣੀ ਰਿਟਾਇਰ ਹੋਈ ਆ ਇਹ ਗਲੀ ਦੀ ਸਮੱਸਿਆ ਹੈ ਵੀ ਇੱਥੇ ਮੀਂਹ ਜਰ ਪੈਂਦਾ ਇੱਥੇ ਬਹੁਤ ਗੰਦ ਪੈਂਦਾ ਪਾਣੀ ਬੜਾ ਆ ਜਾਂਦਾ ਸੀ ਘਰਾਂ ਦੇ ਵਿੱਚ ਆਉਂਦਾ ਪਾਣੀ ਨੰਗਣਾ ਬੜਾ ਮੁਸ਼ਕਲ ਆ ਜੀ ਪਾਣੀ ਉਦਾਂ ਹੀ ਖੜਾ ਰਹਿ ਜਾਂਦਾ ਜਿਹੜਾ ਬਾਕੀਆਂ ਦਾ ਹੁੰਦਾ ਪਾਣੀ ਉਹ ਸਾਰਾ ਇੱਧਰ ਨਹੀਂ ਹੁੰਦਾ ਪਾਣੀ ਜੀ ਹਾਂ ਬੜਾ ਬੋਧ ਆ ਜੀ ਬੜੂ ਬੜੇ ਹੁੰਦੇ ਡੱਡੂਆਂ ਦੇ ਅੰਦਰ ਸੱਪ ਵੀ ਆ ਜਾਂਦੇ ਆ ਜੀ ਕੋਕਰਾਂ ਦੇ ਵਿੱਚ ਸੱਪ ਵੀ ਵੱਢਦੇ ਫਿਰ ਇਦਾਂ ਗੁਜ਼ਾਰਾ ਫਿਰ ਇਦਾਂ ਹੀ ਆ ਵੀ ਨਾਲ ਕੰਦੇ ਨਾਲ ਹੱਥਾ ਲਾ ਲਾ ਕੇ ਤੇ ਫਿਰ ਗਾਂ ਨੰਗੀਦਾ ਉਦਾਂ ਤਿਲਕਣ ਬਹੁਤ ਜਿਆਦੀ ਹੈ ਨੰਗੇ ਨਹੀਂ ਜਾਂਦਾ ਨੰਗੇ ਨਹੀਂ ਜਾਂਦਾ ਇਹ ਸ਼ਿਕਾਇਤ ਨਹੀਂ ਕੀਤੀ ਇਹਦੀ ਨਜ਼ਰੋਂਸੋ ਇਹਨੂੰ ਆ ਆਪਣੇ ਐਮਸੀ ਨੂੰ ਕਈ ਦਾਵਾ ਨਾ ਕਰ ਦੇ ਨਾ ਕਰਦਾ ਨਾ ਮੇਰੇ ਤੋਂ ਕੋਈ ਆਉਂਦਾ ਹੀ ਨਹੀਂ ਆ ਬਸ